ਆ ਜਾ ਤੂੰ ਆਪਾਂ ਆ ਜਾ।
ਨੰਬਰ ਗੱਡੀ ਆ। ਡਰਾਈਵਰ ਵੀ ਪੁੱਛ ਲਾ ਦੀ ਮੈਨੂੰ, ਉਹਦੀ ਵੀ ਬਾਂਹ ਵੀ ਤੋੜੀ ਪਈ ਸੀ ਸਾਰੀ।
ਵੀਰੇ, ਆਪਣੀ ਪਠਾਨਕੋਟ ਡਿਪੂ ਦੀ ਗੱਡੀ ਆ ਇਹ। ਇਹਦਾ ਐਕਸੀਡੈਂਟ ਹੋਇਆ ਬਾਰਨ ਕੋਲ। ਕਨੈਕਟਰ ਵਿਚਾਰਾ ਵਿੱਚ ਫਸਿਆ ਪਿਆ ਵੀਰ। ਕਨੈਕਟਰ ਨੰਬਰ ਵੇਖੀ ਗੱਡੀ ਦਾ, ਗਰੁੱਪ 'ਚ ਪਾਣੇ ਆਪਣੇ ਪੈਪੀ ਸਾਹਿਬ ਜੀ, ਤੁਸੀਂ ਵੀ ਪਾ ਦਿਓ। ਇਹ ਗੱਡੀ ਹੈ ਵੀਰੇ।
ਸਾਰਾ ਵਿੱਚੋਂ ਸਮਾਨ ਕੱਢ ਕੇ ਤਾਂ ਬੰਦਾ ਕੱਢਿਆ ਦਾ ਲਿਕੜਿਆ ਨਹੀਂ ਟੋਟਲ। ਇਹ ਤਾਂ ਫਿਰ ਆ ਰੱਸਾ ਹੀ ਭੈਣ ਚੋ ਸਾਰਾ ਯਾਰ।
ਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਏਐਸਆਈ ਜਸਵਿੰਦਰ ਸਿੰਘ, ਮੈਂ ਚੌਂਕੀ ਫੱਗਣ ਮਾਜਰੇ ਤੋਂ।
ਸਰ, ਸਰਹਿੰਦ ਰੋਡ ਤੇ ਹਾਦਸਾ ਵਾਪਰਿਆ, ਕੀ ਹਾਦਸਾ ਵਾਪਰਿਆ?
ਇਹ ਇੱਕ ਪਨਬੱਸ ਸੀਗੀ ਪਠਾਨਕੋਟ ਡਿਪੂ ਦੀ। ਪਠਾਨਕੋਟ ਇਹ ਮੇਰ ਰੋਡ ਕੋਈ ਪੌਣੇ ਕੁ ਅਹ, ਆਪਣਾ ਸਾਢੇ ਪੰਜ ਪੌਣੇ ਛੇ ਦਾ ਟਾਈਮ ਸੀਗਾ ਕੋਈ। ਇਹ ਪਟਿਆਲਾ ਤੋਂ ਪਠਾਨਕੋਟ ਨੂੰ ਜਾ ਰਹੀ ਸੀਗੀ ਤੇ ਸਰਹੰਦ ਤੋਂ ਟਰੱਕ ਜਾ ਰਿਹਾ ਸੀਗਾ ਇੱਕ ਸੀਮਿੰਟ ਦਾ ਭਰਿਆ ਹੋਇਆ ਸੀਗਾ। ਇਹ ਅਚਾਨਕ ਕੋਈ ਉਹਨਾਂ ਦਾ ਮਿਸਹੈਪਨਿੰਗ ਹੋ ਕੇ, ਮਤਲਬ ਕਿ ਅਨਬੈਲੈਂਸ ਹੋ ਕੇ ਟੱਕਰ ਹੋ ਗਈ।
ਸਰ, ਕੋਈ ਜਾਨੀ ਨੁਕਸਾਨ ਕੁਛ ਹਾਦਸੇ?
ਜਾਨੀ ਨੁਕਸਾਨ ਫਿਲਹਾਲ ਇੱਥੇ ਸਾਡਾ ਕੁਛ ਨਹੀਂ। ਅਸੀਂ ਜਿਹੜੇ ਵੀ ਸੀਗੇ ਕੇਅਰਫੁਲੀ ਐਸਐਸਐਫ ਦੀ ਮਦਦ ਨਾਲ ਤੇ ਹੋਰ ਪਬਲਿਕ ਦੀ ਮਦਦ ਨਾਲ ਜਿਹੜੀਆਂ ਸਵਾਰੀਆਂ ਨੇ ਉਹ ਹਸਪੀਟਲ 'ਚ ਭੇਜ ਦਿੱਤੀ।
ਸਰ, ਕਿੰਨੇ ਕੇ ਲੋਕ ਜ਼ਖਮੀ ਹੋਣ ਦੀ ਮਿਆਦਾ?
ਕੋਈ ਚ- ਚਾਰ ਪੰਜ ਲੋਕ ਸੀਗੇ ਅਹ, ਤੇ ਕੋਈ ਜ਼ਿਆਦਾ ਨਹੀਂ ਸੀਗਾ। ਕਨੈਕਟਰ ਤੇ ਡਰਾਈਵਰ ਥੋੜਾ ਕੁ ਜ਼ਿਆਦਾ ਉਹ ਸੀ।